ਪਾਰਸਲ ਤੁਸੀਂ ਮੰਗਾਇਆ ਜੀ, ਇੱਕ ਆਮ ਤੌਰ ਤੇ ਲੋਕ ਮੰਗਾਉਂਦੇ ਰਹਿੰਦੇ ਨੇਗੇ। ਪਾਰਸਲ ਲਿਆ, ਉਹਦੇ ਚੋਂ ਨਿਕਲਦੀ ਆਹ ਫਟੀ ਹੋਈ ਚੁੰਨੀ। ਹੁਣ ਇਹ ਤਾਂ ਜਦੋਂ ਇਹ ਚੁੰਨੀ ਫਟੀ ਹੋਈ ਨਿਕਲੀ, ਉਦੋਂ ਪਤਾ ਲੱਗਿਆ ਵੀ ਪਾਰਸਲ ਹੀ ਨਹੀਂ ਸੀ ਇਸ ਤਾਂ ਮੰਗਾਇਆ, ਇਹ ਪਾਰਸਲ ਹੈ ਕਿਹਦਾ ਹੈਗਾ? ਉਦੋਂ ਐਗਜ਼ੈਕਟਲੀ ਹੋਇਆ ਕੀ ਸੀਗਾ? ਤੁਹਾਨੂੰ ਕਿਵੇਂ ਨਹੀਂ ਲੱਗਿਆ ਵੀ ਅਸੀਂ ਪਾਰਸਲ ਮੰਗਾਇਆ ਨਹੀਂ ਹੈਗਾ?
ਐਕਚੁਅਲੀ ਦੇ ਵਿੱਚ ਤਿਉਹਾਰਾਂ ਦੇ ਦਿਨ ਕਰਕੇ ਨਾ ਮੇਰੇ ਰਿਲੇਟਿਵਸ ਆਏ ਹੋਏ ਸੀਗੇ, ਤੇ ਜਦੋਂ ਮੇਰੇ ਮਿਸਿਸ ਨੂੰ ਫੋਨ ਆਇਆ ਕਿ ਤੁਹਾਡਾ ਕੋਈ ਪਾਰਸਲ ਹੈ ਤੇ ਅਸੀਂ ਡਿਲੀਵਰ ਕਰਨ ਆ ਰਹੇ ਹਾਂ, ਤਾਂ ਉਹ ਕਹਿੰਦੇ ਆ ਜਾਓ ਤੁਸੀਂ, ਕੀਤੇ ਹੁੰਦੇ ਨੇ ਆਰਡਰਸ ਵਗੈਰਾ, ਅੱਜ ਕੱਲ੍ਹ ਆਮ ਚੱਲਦਾ। ਤੇ ਅੱਜ ਸਵੇਰੇ ਜਦੋਂ ਮਾਰਨਿੰਗ ਅਸੀਂ ਖੋਲ੍ਹਿਆ ਤਾਂ ਉਹਦੇ ਵਿੱਚੋਂ ਪਾਟੀ ਹੋਈ ਚੁੰਨੀ ਨਿਕਲੀ, ਆ ਜਿਹੜੀ ਪਾਟੀ ਹੋਈ ਚੁੰਨੀ ਨਿਕਲੀ।
ਆਹੀ ਜਿਵੇਂ ਹੁਣ ਆ ਨਿਕਲੀ। ਹੂੰ
ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਜੀ, ਅਸੀਂ ਤਾਂ ਸਿਰਫ ਡਿਲੀਵਰੀ ਕਰਦੇ ਹਾਂ, ਐਕਸਪ੍ਰੈਸ ਬੀਜ਼ ਇੱਥੇ ਮਾਨਿਕ ਮਾਜਰਾ ਹੈਗੇ ਨੇ, ਇਹਨਾਂ ਨੇ ਡਿਲੀਵਰੀ ਕੀਤੀ।
ਹੂੰ ਅੱਛਾ, ਇਹ ਇਹਨਾਂ ਜਿਹਨਾਂ ਦਾ ਫੋਨ ਆਇਆ ਸੀਗਾ?
ਹਾਂਜੀ, ਇਹਨਾਂ ਦਾ ਕਾਲ ਆਈ ਸੀ, ਕਹਿੰਦੇ ਸਾਡਾ ਕੰਮ ਤਾਂ ਸਿਰਫ ਡਿਲੀਵਰੀ ਕਰਨ ਦਾ ਹੁੰਦਾ।
ਹੂੰ ਹੂੰ
ਹਰਜੀਤ ਸਿੰਘ ਨਾਮ ਹੈ, ਉਹਦੇ ਅਕਾਊਂਟ ਦੇ ਵਿੱਚ ਹੀ ਪੈਸੇ ਪਾਏ 1260 ਰੁਪਏ। 1260 ਰੁਪਏ ਮਸਲਾ ਨਹੀਂ ਕਿ ਤੁਸੀਂ ਸੋਚੋ ਜਦੋਂ 1200 1260 ਅਗਰ 500 ਬੰਦੇ ਨਾਲ ਮੋਹਾਲੀ 'ਚ ਠੱਗੀ ਵੱਜੇ ਤਾਂ ਉਹ ਕਿੰਨੇ ਪੈਸੇ ਹੋ ਗਏ। ਲੇਟੈਸਟ ਪਤਾ ਲੱਗਿਆ ਕਿਸੇ ਲੜਕੀ ਨੇ 1.5 ਲੱਖ ਦਾ ਮੋਬਾਈਲ ਮੰਗਾਇਆ ਸੀ Online, ਤੇ ਜਦੋਂ ਖੋਲ੍ਹਿਆ ਦੇ ਵਿੱਚੋਂ ਇੱਟ ਨਿਕਲੀ, ਉਹਦੇ ਤੋੜੀ ਹੋਈ ਇੱਟ।
ਆਮ ਤੌਰ ਤੇ ਅਸੀਂ Online ਠੱਗੀ ਦੀਆਂ ਗੱਲਾਂ ਕਰਦੇ ਹਾਂ, ਦੇਖਦੇ ਹਾਂ, ਪਰ ਜਦੋਂ ਵਾਪਰ ਜਾਂਦੀ ਆ ਉਦੋਂ ਐਗਜ਼ੈਕਟਲੀ ਪਤਾ ਲੱਗਦਾ ਵੀ ਇਹ ਸਿਰਫ Awareness ਵੀਡੀਓ ਨਹੀਂ ਸੀ, ਬਲਕਿ ਸੱਚੀਓ ਐਂ ਹੁੰਦਾ ਵੀ ਹੈ। ਹੁਣ ਅੱਜ ਜਿਹੜੀ ਮੋਹਾਲੀ ਦੀ ਤੁਹਾਨੂੰ ਗੱਲ ਦੱਸਣ ਲੱਗਿਆ, ਕਿਉਂਕਿ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਉਹ ਲੋਕ ਧਿਆਨ ਰੱਖੋ, ਕਿਉਂਕਿ ਜਿੰਨੇ ਵੱਡੇ ਖੇਤਰ ਨੇ ਮੋਹਾਲੀ ਦੇ, ਖਾਸ ਤੌਰ ਦੇ ਉੱਤੇ ਪੌਸ਼ ਏਰੀਏ ਜਾਂ ਫਿਰ ਜੇ ਆਮ ਘਰਾਂ ਦੀ ਵੀ ਗੱਲ ਕਰ ਲਈਏ, ਦੋ ਤਿੰਨ ਚੀਜ਼ਾਂ ਤੁਹਾਨੂੰ ਇਸ ਪੂਰੀ ਕਹਾਣੀ 'ਚ ਸਮਝ ਲੱਗਣਗੀਆਂ ਵੀ ਜਿਹੜੀਆਂ ਗਲਤੀਆਂ ਸਾਰੇ ਕਰਦੇ ਨੇ ਤੇ ਫਿਰ ਆਖਰ ਉਹ 'ਚ ਚੂਨਾ ਕਿਵੇਂ ਲੱਗਦਾ। ਮੇਰੇ ਨਾਲ ਐਡਵੋਕੇਟ ਪਰਮਪ੍ਰੀਤ ਬਾਜਵਾ ਹੋਣੇ ਨੇ। ਹੁਣ ਤੁਸੀਂ ਇਹ ਗੱਲ ਸਮਝੋ ਵੀ ਇਹ ਨਹੀਂ ਚੰਗੀ ਪੜ੍ਹੀ ਲਿਖੀ ਤੇ ਵੈਲ ਨਾਊਨ ਫੈਮਿਲੀ ਆ, ਉਹਦੇ ਬਾਵਜੂਦ ਤੁਸੀਂ ਦੇਖੋ ਕਿ ਇਹ ਜਿਹੜੀ ਠੱਗੀ ਹੋਈ ਹੈ। ਹੁਣ ਠੱਗੀ ਦਾ ਭਾਵ ਕੀ ਹੈ ਕਿ ਪਾਰਸਲ ਆਉਂਦਾ, ਪਾਰਸਲ ਤੁਸੀਂ ਮੰਗਾਇਆ ਜੀ, ਇੱਕ ਆਮ ਤੌਰ ਤੇ ਲੋਕ ਮੰਗਾਉਂਦੇ ਰਹਿੰਦੇ ਨੇਗੇ। ਪਾਰਸਲ ਲਿਆ, ਉਹਦੇ ਚੋਂ ਨਿਕਲਦੀ ਆਹ ਫਟੀ ਹੋਈ ਚੁੰਨੀ। ਹੁਣ ਇਹ ਤਾਂ ਜਦੋਂ ਇਹ ਚੁੰਨੀ ਫਟੀ ਹੋਈ ਨਿਕਲੀ, ਉਦੋਂ ਪਤਾ ਲੱਗਿਆ ਵੀ ਪਾਰਸਲ ਹੀ ਨਹੀਂ ਸੀ ਇਸ ਤਾਂ ਮੰਗਾਇਆ, ਇਹ ਪਾਰਸਲ ਹੈ ਕਿਹਦਾ ਹੈਗਾ? ਬਾਈ ਜੀ, ਇਹ ਐਕਚੁਅਲ 'ਚ ਤੁਹਾਡੀ ਗੇਟ ਤੇ ਬੈਲ ਵੱਜਦੀ ਹੈ, ਬੈਲ ਵੱਜਦੀ ਹੈ, ਕੋਈ ਨਾ ਕੋਈ ਰਿਸੀਵ ਕਰਨ ਵਾਸਤੇ ਆਉਂਦਾ। ਉਦੋਂ ਐਗਜ਼ੈਕਟਲੀ ਹੋਇਆ ਕੀ ਸੀਗਾ? ਤੁਹਾਨੂੰ ਕਿਵੇਂ ਨਹੀਂ ਲੱਗਿਆ ਵੀ ਅਸੀਂ ਪਾਰਸਲ ਮੰਗਾਇਆ ਨਹੀਂ ਹੈਗਾ?
ਐਕਚੁਅਲੀ ਦੇ ਵਿੱਚ ਤਿਉਹਾਰਾਂ ਦੇ ਦਿਨ ਕਰਕੇ ਨਾ ਮੇਰੇ ਰਿਲੇਟਿਵਸ ਆਏ ਹੋਏ ਸੀਗੇ, ਤੇ ਜਦੋਂ ਮੇਰੇ ਮਿਸਿਸ ਨੂੰ ਫੋਨ ਆਇਆ ਕਿ ਤੁਹਾਡਾ ਕੋਈ ਪਾਰਸਲ ਹੈ ਤੇ ਅਸੀਂ ਡਿਲੀਵਰ ਕਰਨ ਆ ਰਹੇ ਹਾਂ, ਤਾਂ ਉਹ ਕਹਿੰਦੇ ਆ ਜਾਓ ਤੁਸੀਂ, ਕੀਤੇ ਹੁੰਦੇ ਨੇ ਆਰਡਰਸ ਵਗੈਰਾ, ਅੱਜ ਕੱਲ੍ਹ ਆਮ ਚੱਲਦਾ। ਤੇ ਜਦੋਂ ਲੈ ਲਏ ਤਾਂ ਸਾਡੀ ਇਹ ਗਲਤੀ ਹੋ ਗਈ ਕਿ ਮੇਰੇ ਸਿਸਟਰ ਆਏ ਹੋਏ ਸੀ ਤੇ ਅਸੀਂ ਅੰਦਰ ਰੱਖਤਾ ਪਾਰਸਲ। ਉਸ ਤੋਂ ਬਾਅਦ ਕੀ ਹੋਇਆ ਤੇ ਅੱਜ ਸਵੇਰੇ ਜਦੋਂ ਮਾਰਨਿੰਗ ਅਸੀਂ ਖੋਲ੍ਹਿਆ ਤਾਂ ਉਹਦੇ ਵਿੱਚੋਂ ਪਾਟੀ ਹੋਈ ਚੁੰਨੀ ਨਿਕਲੀ, ਆ ਜਿਹੜੀ ਪਾਟੀ ਹੋਈ ਚੁੰਨੀ ਨਿਕਲੀ, ਤੇ ਉੱਤੇ ਇਹਦੇ ਲਿਖਿਆ ਹੋਇਆ HM 2 piece printed sweat shirt set, ਇਹ ਲਿਖਿਆ ਹੋਇਆ।
ਆਹੀ ਜਿਵੇਂ ਹੁਣ ਆ ਨਿਕਲੀ। ਹੂੰ
ਤਾਂ ਸਾਨੂੰ ਸੀਗਾ ਕੋਈ ਆਰਡਰ ਕੀਤਾ ਹੋਣਾ ਜਾਂ ਉਹਨਾਂ ਨੂੰ ਲੱਗਿਆ ਕਿ ਮੈਂ ਨਾ ਆਰਡਰ ਕੀਤਾ ਹੋਵੇ ਕੋਈ।
ਹੂੰ
ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਜੀ, ਅਸੀਂ ਤਾਂ ਸਿਰਫ ਡਿਲੀਵਰੀ ਕਰਦੇ ਹਾਂ, ਐਕਸਪ੍ਰੈਸ ਬੀਜ਼ ਇੱਥੇ ਮਾਨਿਕ ਮਾਜਰਾ ਹੈਗੇ ਨੇ, ਇਹਨਾਂ ਨੇ ਡਿਲੀਵਰੀ ਕੀਤੀ।
ਹੂੰ ਅੱਛਾ, ਇਹ ਇਹਨਾਂ ਜਿਹਨਾਂ ਦਾ ਫੋਨ ਆਇਆ ਸੀਗਾ?
ਹਾਂਜੀ, ਇਹਨਾਂ ਦਾ ਕਾਲ ਆਈ ਸੀ, ਕਹਿੰਦੇ ਸਾਡਾ ਕੰਮ ਤਾਂ ਸਿਰਫ ਡਿਲੀਵਰੀ ਕਰਨ ਦਾ ਹੁੰਦਾ।
ਹੂੰ
ਬਟ ਇਹਦੇ ਵਿੱਚ ਨਾ ਇੱਕ ਸਭ ਤੋਂ ਜ਼ਿਆਦਾ ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਇੱਕ ਕੰਪਨੀ ਹੈ ਐਕਸਪ੍ਰੈਸ ਬੀਜ਼ ਹੈ, ਉਹਨਾਂ ਨੂੰ ਕੋਈ ਭੇਜ ਰਿਹਾ, ਕੋਈ ਪ੍ਰੋਡਕਟ ਆ ਰਿਹਾ, ਤਾਂ ਉਹਨਾਂ ਨੂੰ ਇਹ ਤਾਂ ਪਤਾ ਨਾ ਕਿ ਕਿੱਥੋਂ ਪ੍ਰੋਡਕਟ ਆਇਆ, ਤਾਂ ਉਹ ਤਾਂ ਵੈਰੀਫਾਈ ਹੋ ਸਕਦਾ, ਉਹਦੀ ਡਿਟੇਲ ਸਾਰੀ ਹੋਏਗੀ ਵਿੱਚ।
ਬਟ ਉਹ ਇਹ ਮੰਨੇ ਵੀ ਸਾਡਾ ਹੀ ਬੰਦਾ ਡਿਲੀਵਰ ਕਰਕੇ ਆਇਆ ਇਹ।
ਹਾਂਜੀ, ਉਹ ਤਾਂ ਮੰਨ ਗਏ ਸੀ। ਉਹਦਾ ਨੰਬਰ ਵੀ ਹੈ, ਹਰਜੀਤ ਸਿੰਘ ਨਾਮ ਹੈ, ਉਹਦੇ ਅਕਾਊਂਟ ਦੇ ਵਿੱਚ ਹੀ ਪੈਸੇ ਪਾਏ 1260 ਰੁਪਏ।
ਹੂੰ ਹੂੰ
ਮੇਰਾ ਤੁਹਾਨੂੰ ਰਿਕੁਐਸਟ ਕਰਨ ਦਾ ਮਤਲਬ ਇਹ ਕਾਰਨ ਸੀਗਾ ਕਿ ਮੈਂ ਤੁਹਾਨੂੰ ਇਹ ਦੱਸ ਸਕਾਂ ਕਿ ਇੱਥੇ ਆਮ ਕਰਕੇ ਲੋਕ ਜਿਹੜੇ ਜਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ ਨਾ, ਉਦੋਂ ਕੋਈ ਨਾ ਕੋਈ ਇਹੋ ਜਿਹੀਆਂ ਠੱਗੀਆਂ ਜ਼ਿਆਦਾ ਵੱਜ ਜਾਂਦੀਆਂ।
ਹੂੰ ਹੂੰ
ਇਹ ਮੁੰਡੇ ਨੇ ਵੀ ਮੈਨੂੰ ਇਹੀ ਗੱਲ ਕਹੀ ਕਿ ਜੀ ਇਹ ਇਸ ਸੀਜ਼ਨ ਦੇ ਵਿੱਚ ਠੱਗੀਆਂ ਵੱਜਦੀਆਂ। 1260 ਰੁਪਏ ਮਸਲਾ ਨਹੀਂ ਕਿ ਤੁਸੀਂ ਸੋਚੋ ਜਦੋਂ 1200 1260 ਅਗਰ 500 ਬੰਦੇ ਨਾਲ ਮੋਹਾਲੀ 'ਚ ਠੱਗੀ ਵੱਜੇ ਤਾਂ ਉਹ ਕਿੰਨੇ ਪੈਸੇ ਹੋ ਗਏ।
ਆਮ ਤੌਰ ਤੇ ਅਗਲਾ ਜਿਵੇਂ ਕਹਿ ਲਈਏ ਵੀ ਕਈ ਵਾਰ ਉਰੇ ਹਰ ਇੱਕ ਕਿਸੇ ਦੇ ਇੱਕ ਇੱਕ ਦੋ ਦੋ ਵੇਟਿੰਗ 'ਚ ਆਰਡਰ ਚੱਲ ਰਹੇ ਹੁੰਦੇ ਨੇਗੇ।
ਐਗਜ਼ੈਕਟਲੀ 15 15 ਆਰਡਰ ਹੋਏ ਹੁੰਦੇ ਨੇ, ਕਈ ਲੱਗਦਾ ਕਿ ਸ਼ਾਇਦ ਉਹ ਵਾਲਾ ਆਰਡਰ ਆਇਆ ਹੋਵੇਗਾ, ਨਹੀਂ ਉਸ ਟਾਈਮ ਕੋਈ ਗੌਰ ਕਰਦਾ।
ਹੂੰ
ਬਟ ਮੈਂ SHO ਸਾਹਿਬ, SHO Sohana ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਰਿਟਨ ਕੰਪਲੇਂਟ ਦਿਓ। ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਇਹ ਤੁਸੀਂ ਇਸ ਚੀਜ਼ ਦੇ ਉੱਤੇ ਐਕਸ਼ਨ ਲਓ, ਕਿਉਂਕਿ ਜਿਹੜੀ ਇਹ ਠੱਗੀ ਹੈ ਨਾ, ਇਹ ਬਹੁਤ ਲੋਕਾਂ ਨਾਲ ਵੱਜ ਰਹੀ ਹੋਏਗੀ।
ਹੂੰ
ਕਿਉਂਕਿ ਆਮ ਕਰਕੇ ਕੀ ਹੁੰਦਾ ਕਿ ਜਦੋਂ ਆਪਾਂ ਆਰਡਰ ਕਰਦੇ ਹਾਂ ਤਾਂ ਸਾਨੂੰ ਇਹ ਹੁੰਦਾ ਉਹਦੀ ਫਲਾਣੇ ਆਰਡਰ ਦੀ ਡਿਲੀਵਰੀ ਹੈ ਜੀ, ਕੋਈ ਨਹੀਂ ਪੜ੍ਹਦਾ, ਅਗਲਾ ਕਹਿੰਦਾ 1260 ਹੀ ਨੇ।
ਹੂੰ
ਮੈਂ ਇਹ ਤੁਹਾਨੂੰ ਰਿਕੁਐਸਟ ਤਾਂ ਕੀਤੀ ਸੀ ਕਿ ਇਸ ਚੀਜ਼ ਨੂੰ ਤੁਸੀਂ ਲੋਕਾਂ ਦੇ ਸਾਹਮਣੇ ਰੱਖੋ ਤਾਂ ਕਿ ਲੋਕ ਅਵੇਅਰ ਹੋ ਸਕਣ ਤੇ ਉਹਨਾਂ ਨਾਲ ਠੱਗੀਆਂ ਤੋਂ ਬਚ ਸਕਣ।
ਹੂੰ ਯਾਨੀ ਕਿ ਜੇਕਰ ਤੁਹਾਡੇ ਕੋਲ ਆਰਡਰ ਕੋਈ ਦੇਣ ਆਉਂਦਾ, ਪਹਿਲਾਂ ਆਪਦਾ ਕਨਫਰਮ ਕਰੋ ਵੀ ਤੁਸੀਂ ਪਹਿਲੀ ਗੱਲ ਤਾਂ ਕਰਿਆ ਜਾਂ ਨਹੀਂ ਕਰਿਆ, ਦੂਜੀ ਗੱਲ ਜਿਹੜਾ ਦੇਣ ਆਇਆ ਉਹ ਐਕਚੁਅਲ 'ਚ ਕੋਈ ਚੀਜ਼ ਹੈ ਜਾਂ ਨਹੀਂ ਹੈ।
ਕਰਿਆ ਜੀ। ਬਿਲਕੁਲ, ਬਕਾਇਦਾ ਮੇਰੇ ਮਿਸਿਸ ਦੇ ਫੋਨ ਦੇ ਉੱਤੇ ਮੈਸੇਜ ਆਇਆ ਹੋਇਆ ਕਿ ਤੁਹਾਡਾ ਆਰਡਰ ਹੈ, ਡਿਲੀਵਰੀ ਹੋਣੀ ਹੈ, ਇਸ ਆਰਡਰ ਦੀ ਇਸ ਟਾਈਮ ਡਿਲੀਵਰੀ ਕਰਾਂਗੇ। ਉਸ ਚੀਜ਼ ਕਰਕੇ ਸਾਨੂੰ ਹੋ ਗਿਆ ਕਿ ਆਰਡਰ ਕੀਤਾ ਹੋਵੇਗਾ ਕੁਛ, ਉਹੀ ਚੀਜ਼ ਆ ਰਹੀ ਹੈ। ਬਟ ਮੈਨੂੰ ਹੁਣ ਇਹ ਲੱਗ ਰਿਹਾ ਕਿ ਇਹ ਪੂਰਾ ਵੱਡੇ ਪੱਧਰ ਦੇ ਉੱਤੇ Scam ਚੱਲ ਰਿਹਾ ਤੇ ਲੋਕਾਂ ਨੂੰ ਇਸ ਚੀਜ਼ ਤੋਂ ਜਾਗਰੂਕ ਸੋਸ਼ਲ ਮੀਡੀਆ ਦੇ ਜ਼ਰੀਏ, ਨਿਊਜ਼ ਦੇ ਜ਼ਰੀਏ ਜਾਗਰੂਕ ਜ਼ਰੂਰ ਹੋਣੇ ਚਾਹੀਦੇ ਨੇ।
ਹੂੰ
ਮੈਂ SHO ਸਾਹਿਬ ਨੂੰ ਇਹ ਬੇਨਤੀ ਕੀਤੀ ਹੈ, ਮੈਂ ਕਿਹਾ ਜੀ ਇਹ ਜਿਹੜੇ ਕੰਪਨੀ ਵਾਲੇ ਨੇ ਐਕਸਪ੍ਰੈਸ ਬੀਜ਼ ਹੈ, ਸਾਨੂੰ ਇਹ ਪੂਰਾ ਲੱਗ ਰਿਹਾ ਕਿ ਇਹ ਵੀ ਨਾਲ ਇਨਵੋਲਵਡ ਨੇ ਇਸ ਚੀਜ਼ ਦੇ, ਕਿਉਂਕਿ ਰੀਜ਼ਨ ਇਹ ਹੈ ਕਿ ਜਦੋਂ ਮੈਨੂੰ ਫੋਨ ਕੀਤਾ, ਉਹ ਕਹਿੰਦਾ ਮੈਨੂੰ ਇਹਨਾਂ ਨੂੰ ਤੁਸੀਂ ਬਿੱਲ ਬਣਾ ਕੇ ਦੀ WhatsApp ਕਰ ਦਿਓ ਫੋਟੋ।
ਹੂੰ ਹੂੰ ਹੂੰ
ਮੈਂ ਫੋਟੋ WhatsApp ਕਰਤੀ। ਫੋਟੋ WhatsApp ਕਰਨ ਤੋਂ ਬਾਅਦ ਵੀ ਉਹਨਾਂ ਨੇ ਕੋਈ ਮੈਨੂੰ ਰਿਵਰਟ ਬੈਕ ਨਹੀਂ ਕੀਤਾ, ਕੋਈ ਕੁਛ ਨਹੀਂ, ਫਿਰ ਬਾਅਦ 'ਚ ਫੋਨ ਡਿਸਕਨੈਕਟ ਕਰੀ ਗਏ।
ਇਹਦੇ 'ਚ ਫਿਰ ਇੱਕ ਚੀਜ਼ ਹੋਰ ਦੱਸੋ ਕਿ ਇਹਦੇ 'ਚ ਜਿਹੜੀ ਇਹ ਕੰਪਨੀ ਦੇ ਕੋਲੇ ਪਾਰਸਲ ਆਇਆ, ਉਹਨਾਂ ਨੇ ਇਹ ਗੱਲ ਦੱਸੀ ਵੀ ਕਿਹੜੀ ਕੰਪਨੀ ਨੇ ਸਾਨੂੰ ਭੇਜਿਆ? ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਕੋਈ ਪ੍ਰੋਡਕਟ ਬਣਾਉਂਦੇ ਹਾਂ, ਸਿਸਟਮ ਇਹ ਬਣਿਆ ਹੋਇਆ ਵੀ ਇਹ ਡਿਲੀਵਰੀ ਵਾਲੇ ਨੇ, ਉਹ ਜਿਹੜੀ ਵੀ ਕਿਸੇ Online ਸਾਈਟ ਤੇ ਅਸੀਂ ਬੁੱਕ ਕਰਦੇ ਹਾਂ, ਉਹਦੇ ਅੱਗੇ ਪਰਚੇਜ਼ਰ ਹੈ, ਉਹ ਤੋਂ ਅੱਗੇ ਕੰਪਨੀ ਦਾ ਆਰਡਰ ਕਨਫਰਮ ਹੁੰਦਾ, ਫਿਰ ਇਹਨਾਂ ਕੋਲ ਆਉਂਦਾ, ਫਿਰ ਤੁਹਾਡੇ ਕੋਲ ਆਉਂਦਾ ਹੈਗਾ।
ਜੀ ਬਿਲਕੁਲ, ਫਿਰ ਸਾਡੇ ਕੋਲ ਆਉਂਦਾ। ਮੈਂ ਇਸੇ ਕਰਕੇ ਉਹਨਾਂ ਨੂੰ ਕਾਲ ਕੀਤੀ ਸੀ, ਮੈਂ ਕਿਹਾ ਮੈਨੂੰ ਇਹ ਪਤਾ ਕਰੋ ਕਰਕੇ ਦਿਓ ਕਿਹੜੇ ਐਡਰੈਸ ਤੋਂ ਤੁਹਾਡੇ ਕੋਲ ਆਇਆ, ਕਿਹਨੇ ਭੇਜਿਆ।
ਵੀ ਭੇਜੇ ਕਿਨੇ? ਹੂੰ
ਉਹ ਕਹਿੰਦੇ ਜੀ ਅਸੀਂ ਕਨਫਰਮ ਕਰਕੇ ਦੱਸਦੇ ਹਾਂ, ਸਾਨੂੰ WhatsApp ਕਰੋ। ਉਸ ਤੋਂ ਬਾਅਦ ਫੋਨ ਨਹੀਂ ਚੱਕਿਆ ਉਹਨੇ। ਇਸੇ ਕਰਕੇ ਉਹ ਪੱਲਾ ਛਡਾ ਰਹੇ ਨੇ।
ਯਾਨੀ ਕਿ ਉਹ ਪੱਲਾ ਛੁਡਾ ਰਹੇ ਨੇ।
ਹੁਣ ਮੈਂ ਇਹਦੀ ਕੰਪਲੇਂਟ ਕਰ ਰਿਹਾ SHO ਸਾਹਿਬ ਨੂੰ, DG ਸਾਹਿਬ ਨੂੰ, SSP ਸਾਹਿਬ ਨੂੰ, ਤਾਂ ਕਿ ਇਸ ਚੀਜ਼ ਦੇ ਜਿਹੜੇ ਇਹ ਲੋਕ ਇਸ ਚੀਜ਼ 'ਚ ਇਨਵੋਲਵ ਨੇ, ਉਹ ਬੰਦੇ ਮਤਲਬ ਹੋ ਹੁਣ ਮੈਨੂੰ ਲੇਟੈਸਟ ਪਤਾ ਲੱਗਿਆ ਕਿਸੇ ਲੜਕੀ ਨੇ 1.5 ਲੱਖ ਦਾ ਮੋਬਾਈਲ ਮੰਗਾਇਆ ਸੀ Online, ਤੇ ਜਦੋਂ ਖੋਲ੍ਹਿਆ ਤੇ ਵਿੱਚੋਂ ਇੱਟ ਨਿਕਲੀ ਉਹਦੇ, ਤੋੜੀ ਹੋਈ ਇੱਟ।
ਹੂੰ ਹੂੰ
ਤੇ ਉਹ ਚੀਜ਼ ਮਤਲਬ ਇਹ ਹੈ ਕਿ ਲੋਕਾਂ ਨੂੰ ਜਾਗਰੂਕ ਕੁਛ ਵੀ ਕਰ ਸਕਦੇ ਨੇ, ਕੋਈ ਚੀਜ਼ ਇਹੋ ਜਿਹੀ ਚੀਜ਼ ਹੋਏ, ਜ਼ਹਿਰੀਲੀ ਚੀਜ਼ ਹੋਏ, ਬੰਦਾ ਖੋਲ੍ਹੇ ਤੇ ਕੁਛ ਵੀ ਹੋ ਸਕਦਾ।
ਇਹ 'ਚ ਤਾਂ ਕੋਈ ਗਲਤ ਚੀਜ਼ ਵੀ ਪਾ ਕੇ ਭੇਜਦੇ ਇਸ ਹਿਸਾਬ ਦੇ ਨਾਲ।
ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ, ਕੋਈ ਵੀ ਮੈਡੀਸਨਸ ਇੰਨੀਆਂ ਵੱਧ ਚੁੱਕੀਆਂ ਨੇ, ਕੁਛ ਵੀ ਇਹ 'ਚ ਪਾ ਕੇ ਦੇ ਸਕਦੇ ਨੇ।
ਹੂੰ ਹੂੰ
ਐਂਡ ਪਰ ਮੈਨੂੰ ਇਹ ਲੱਗਦਾ ਕਿ ਇਸ ਟਾਈਮ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਾਸ ਕਰਕੇ। ਐਂਡ ਇਹ ਗੱਲ ਮੁੰਡੇ ਨੇ ਮੈਨੂੰ ਕਹੀ ਕਿ ਜੀ ਇਹ ਤਾਂ ਚੱਲਦਾ ਰਹਿੰਦਾ। ਹੁਣ ਅਗਰ ਤਾਂ ਮੈਂ ਵੀ ਪਹਿਲਾਂ ਸੋਚਿਆ ਸੀਗਾ, ਮੈਂ ਕਿਹਾ ਯਾਰ, ਮੈਂ ਕਿਹਾ ਛੱਡ ਪਰੇ, 1260 ਹੈ, ਕੋਈ ਗੱਲ ਨਹੀਂ।
ਵੀ ਚਲ ਛੱਡ ਪਰੇ ਰਹੇਗਾ।
ਪਰ ਮੇਰੇ ਫਿਰ ਮਿਸਿਸ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਇਹ ਦੇਖੋ ਕਿ ਕਿੰਨੇ ਕੁ ਲੋਕਾਂ ਨਾਲ ਇਹ Scam ਹੋ ਸਕਦਾ ਤੇ ਐਟਲੀਸਟ ਉਹ ਅਵੇਅਰ ਹੋਣ। ਮੈਂ ਤਾਂ ਕਰਕੇ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਕਾਈਂਡਲੀ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਰੱਖਿਆ ਜਾਏ।
ਬਿਲਕੁਲ, ਕਿਉਂਕਿ ਹੁਣ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਆਖਰਕਾਰ ਤੁਸੀਂ ਸੋਚੋ, ਤੁਸੀਂ ਸੋਚਦੇ ਹੋਵੋਗੇ ਇਸ ਪੂਰੀ ਕਹਾਣੀ 'ਚ ਕਿ ਆਖਰਕਾਰ ਇਹ ਕਹਿ ਰਹੇ ਨੇ ਮੈਨੇ ਆਰਡਰ ਮੰਗਾਇਆ ਨਹੀਂ ਹੈਗਾ ਤੇ ਇਹ ਆਰਡਰ ਦੇ ਪੈਸੇ ਉਹ ਲੈ ਗਿਆ, ਇਹ ਹੋ ਗਈ ਠੱਗੀ। ਹੁਣ ਉਦੋਂ ਵੱਡੀ ਗੱਲ ਇਹ ਹੈ ਵੀ ਇਹ ਆਰਡਰ ਉਰੇ ਤੱਕ ਪਹੁੰਚਦਾ ਕਿਵੇਂ ਹੈ? ਆਮ ਤੌਰ ਦੇ ਉੱਤੇ ਲੋਕ ਕੀ ਕਰਦੇ ਨੇ, ਇਹ ਤਾਂ ਚਲੋ ਮੈਂ ਤੁਹਾਨੂੰ ਹੁਣ ਪੂਰਾ ਇਹਦਾ ਨਹੀਂ ਦਿਖਾਉਂਦਾ ਐਡਰੈਸ ਵਗੈਰਾ। ਆਮ ਤੌਰ ਤੇ ਹੁੰਦਾ ਕੀ ਹੈ ਵੀ ਹਰ ਇੱਕ ਆਰਡਰ ਇਹੋ ਜਿਹਾ, ਇਹਦੇ ਉੱਤੇ ਲੱਗੀ ਹੁੰਦੀ ਆ ਸਲਿੱਪ, ਇਹ ਸਲਿੱਪ ਦੇ ਉੱਤੇ ਆਮ ਡਾਟਾ, ਯਾਨੀ ਕਿ ਤੁਹਾਡਾ ਨਾਮ, ਪਤਾ ਵਗੈਰਾ। ਪਤਾ ਤਾਂ ਚਲੋ ਜਿੱਥੇ ਖੜਾ ਬੰਦਾ ਉੱਥੇ ਉੱਥੇ ਦਾ ਪਤਾ ਹੀ ਲੱਗ ਜਾਂਦਾ। ਹੁਣ ਐਕਚੁਅਲ 'ਚ ਇਹ ਹੈ ਵੀ ਇਹ ਕਹਾਣੀ ਬਣਦੀ ਕਿਵੇਂ? ਆਹ ਸ਼ੀਟ ਸਭ ਨੂੰ ਭੁਲੇਖਾ ਪਾਉਂਦੀ ਹੈ ਕਿ ਇਹ ਟਾਈਪ ਹੋ ਕੇ ਪੂਰਾ ਐਡਰੈਸ ਲਿਖ ਕੇ ਵੀ ਤੁਹਾਡੇ ਕੋਲ ਪਹੁੰਚਿਆ ਕਿਵੇਂ। ਜਦੋਂ ਵੀ ਅਸੀਂ ਕਿਤੇ ਯੂਜ਼ ਕਰ ਲੈਂਦੇ ਹਾਂ, ਆਮ ਤੌਰ ਤੇ ਆ ਲੋਕਾਂ ਦਾ ਸਿਸਟਮ ਬਣਿਆ ਹੋਇਆ ਕਿ ਅਸੀਂ ਚੱਕ ਕੇ ਸੁੱਟ ਦਿੰਦੇ ਹਾਂ। ਜੇ ਸੁੱਟਦੇ ਹੋ ਤੁਸੀਂ, ਤੁਹਾਡੇ ਨੇੜੇ ਤੇੜੇ ਵਾਲੇ ਪਲਾਟ 'ਚ ਜਾਊਗਾ ਕੂੜਾ ਜਾਂ ਫਿਰ ਤੁਹਾਡੇ ਬਾਹਰ ਜਾਊਗਾ। ਜਿਹੜੇ ਠੱਗ ਨੇ ਆਮ ਤੌਰ ਦੇ ਉੱਤੇ ਹੈ ਵੀ ਜੇਕਰ ਮੈਂ ਇਸੇ ਮੁਹੱਲੇ 'ਚ ਗੇੜਾ ਦੇ ਲਾਂ, ਮੈਨੂੰ ਲੱਗਦਾ ਦੋ ਤਿੰਨ ਇਹੋ ਜਿਹੇ ਪਾਰਸਲ ਮਿਲ ਜਾਣਗੇ, ਬਹੁਤ ਨੇ ਇੰਨੇ ਠੱਗੀ ਵਾਸਤੇ। ਇਹ ਸ਼ੀਟ ਉੱਥੋਂ ਕਿਹੜਾ ਫਲਾਣਾ ਬੰਦਾ ਹੈਗਾ, ਇਹ ਸੈਕਟਰ ਦਾ ਐਡਰੈਸ ਕੀ ਹੈ, ਹੋਰ ਹੈ, ਉਹ ਸ਼ੀਟ ਬਸ ਕਾਪੀ ਕਰਕੇ ਦੁਬਾਰੇ ਇਹ 'ਤੇ ਚਿਪਕਾਉਣੀ ਆ। ਤਾਂ ਫਿਰ ਜਿਵੇਂ ਇਹਨਾਂ ਕੋਲ, ਭਾਈ ਸਾਹਿਬ ਕੋਲ ਪਹੁੰਚਿਆ। ਹੁਣ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਇਹ ਚੀਜ਼ ਦੱਸੀ ਵੀ ਆਖਰ ਲੋਕਾਂ ਦਾ ਹੋ ਜੇ, ਇਹ ਕੋਈ ਨੁਕਸਾਨ ਨਾਲੋਂ ਜ਼ਿਆਦਾ ਜ਼ਿਆਦਾ ਵੱਧ ਕਹਿੰਦੇ ਇਹਦਾ ਖਤਰਾ ਇਹ ਹੈ ਵੀ ਪਤਾ ਹੀ ਨਹੀਂ ਕਿੰਨੇ ਲੋਕਾਂ ਨਾਲ ਠੱਗੀ ਹੁੰਦੀ ਹੋਊ, ਪਲੱਸ ਇਹ ਵੀ ਕੱਲ੍ਹ ਨੂੰ ਕੋਈ ਗਲਤ ਚੀਜ਼ ਨਾ ਆ ਜੇ। ਆਮ ਤੌਰ ਦੇ ਉੱਤੇ ਇਹ ਵੀ ਹੈ ਗੱਲ ਕਿ ਜੇ ਇਹ ਚੁੱਪ ਕਰ ਜਾਂਦੇ ਤਾਂ ਨਾ ਸਾਨੂੰ ਪਤਾ ਲੱਗਦਾ, ਨਾ ਅਸੀਂ ਤੁਹਾਨੂੰ ਦੱਸਦੇ। ਇਸ ਕਰਕੇ ਇਸ ਚੀਜ਼ ਤੋਂ ਇੱਕ ਤਾਂ ਅਵੇਅਰ ਰਹੋ, ਦੂਜੇ ਪਾਸੇ ਜਦੋਂ ਕੋਈ ਆਰਡਰ ਆਉਂਦਾ ਉਹਨੂੰ ਚੰਗੀ ਤਰ੍ਹਾਂ ਕਨਫਰਮ ਕਰ ਲਓ। ਪਹਿਲਾਂ ਤਾਂ ਤੁਸੀਂ ਬੁੱਕ ਕਰਿਆ, ਬੁੱਕ ਕਰਿਆ ਤਾਂ ਆਖਰ ਉਹਦੇ ਵਿੱਚ ਹੈ ਕੀ ਹੈਗਾ, ਤਾਂ ਕੀ ਉਹੀ ਬੰਦੇ ਤੁਹਾਨੂੰ ਦੇਣਾ ਨੇ, ਕਿਉਂਕਿ ਜ਼ਿਆਦਾਤਰ ਲੋਕ ਪੈਸਿਆਂ ਦੀ ਠੱਗੀ ਦੇ ਵਾਸਤੇ ਜਾਂ ਫਿਰ ਕੱਲ੍ਹ ਕਲਾਂ ਨੂੰ ਜੇਕਰ ਕੋਈ ਬੰਦਾ ਗਲਤ ਚੀਜ਼ ਦੇ ਗਿਆ ਤਾਂ ਕਿਸੇ ਦਾ ਨੁਕਸਾਨ ਨਾ ਹੋ ਜੇ। ਇਸ ਕਰਕੇ ਇਸ ਚੀਜ਼ ਤੋਂ ਸਮਝਣ ਦੀ ਤੇ ਅਵੇਅਰ ਹੋਣ ਦੀ ਬਹੁਤ ਲੋੜ ਹੈ ਤੇ ਖਾਸ ਕਰਕੇ ਰੈਪਰ ਨਾ ਕਦੇ ਸਿੱਟਿਆ ਕਰੋ। ਗੰਦਗੀ ਤਾਂ ਵੱਖਰੀ ਗੱਲ ਆ, ਪਰ ਠੱਗੀ ਹੈ ਜਿਹੜੀ ਉਹ ਜ਼ਰੂਰ ਵੱਡੇ ਤੌਰ ਤੇ ਹੋ ਜਾਂਦੀ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।